ਹਾਂਜੀ ਸਾਥੀਓ, ਇਹ ਸਾਹਮਣੇ ਆੜੂਆਂ ਦਾ ਬੂਟਾ ਹੈ। ਤਾਂ ਜਿੱਥੇ ਇਸ ਬੂਟੇ ਦੇ ਜੋ ਆੜੂਆਂ ਦਾ ਫਲ ਹੈਗਾ ਕਾਫੀ ਸਵਾਦੀ ਉਹ ਲੱਗਦਾ ਹੈ, ਤਾਂ ਉੱਥੇ ਦੇਖਣ ਵਾਲੀ ਚੀਜ਼ ਇਹ ਹੈ ਕਿ ਇਹਨੂੰ ਜਿਹੜਾ ਲੱਗਿਆ ਹੋਇਆ ਫੁੱਲ ਹੈ ਉਹ ਵੀ ਕਿੰਨਾ ਸੁੰਦਰ ਹੈ। ਮੈਂ ਤੁਹਾਨੂੰ ਨੇੜਿਓਂ ਦਿਖਾਉਣਾ। ਤਾਂ ਦੇਖੋ ਫੁੱਲ ਕਿੰਨਾ ਸੋਹਣਾ ਹੈਗਾ, ਤਾਂ ਇਹਦਾ ਰੰਗ ਨਾਲ ਦੀ ਨਾਲ ਇਹਦੀ ਜਿਹੜੀ ਬਣਤਰ ਹੈ, ਤਾਂ ਕਾਫੀ ਫੁੱਲ ਲੱਗੇ ਹੋਏ ਨੇ। ਉਮੀਦ ਹੈ ਵੀ ਇਹਦੇ ਉੱਤੇ ਫਲ ਵੀ ਇਸ ਵਾਰ ਚੰਗਾ ਆਏਗਾ। ਤਾਂ ਸਾਡੇ ਵੱਲੋਂ ਜੋ ਪਾਣੀ ਵਗੈਰਾ ਲਗਾਉਣ ਦੀ ਪ੍ਰਕਿਰਿਆ ਹੈ ਉਹਨੂੰ ਅਸੀਂ ਪੂਰੀ ਇਮਾਨਦਾਰੀ ਨਾਲ ਨਿਭਾਵਾਂਗੇ। ਤੇ ਸਾਡੀ ਖੁਸ਼ੀ ਦਾ ਸਬੱਬ ਇਹ ਹੈ ਕਿ ਸਾਡੇ ਵੱਲੋਂ ਜਿਸ ਸ਼ੌਂਕ ਨਾਲ ਇਸ ਬੂਟੇ ਨੂੰ ਲਗਾਇਆ ਗਿਆ ਸੀ, ਜਿਸ ਸ਼ੌਂਕ ਨਾਲ ਬੱਚਿਆਂ ਨੇ ਇਸ ਨੂੰ ਪਾਲਿਆ ਗਾ, ਪਾਲਣ ਦੇ ਵਿੱਚ ਮਦਦ ਕਰੀ ਹੈ, ਪਾਣੀ ਲਗਾਉਣ ਦੇ ਵਿੱਚ ਮਦਦ ਕਰੀ ਹੈ, ਤਾਂ ਉਹਦਾ ਜੋ ਫਲ ਹੈਗਾ ਉਹਦੇ ਰੂਪ ਦੇ ਵਿੱਚ ਸਾਨੂੰ ਜਿਹੜੀ ਖੁਸ਼ੀ ਹੈਗੀ ਉਹ ਮਿਲਣ ਜਾ ਰਹੀ ਹੈ। ਤਾਂ ਇਹਦੇ ਨਾਲ ਦੀ ਨਾਲ ਮੈਂ ਜਿਹੜਾ ਹੋਰ ਬੂਟਾ ਹੈਗਾ ਇਸ ਤਰ੍ਹਾਂ ਦਾ, ਦੇਖੋ ਇਹਦੇ ਫਲ ਕਿੰਨੇ ਨੇਗੇ, ਕਾਫੀ ਟਾਹਣੀ ਖਿਲ ਖਿਲਰੀਆਂ ਹੋਈਆਂ ਨਾ। ਤਾਂ ਦੂਸਰਾ ਬੂਟਾ ਵੀ ਦਿਖਾਉਣਾ, ਉਸ ਤੇ ਵੀ ਇਸ ਤਰ੍ਹਾਂ ਦਾ ਫਲ ਆਇਆ ਹੋਇਆ। ਹਾਂਜੀ, ਇਹਦੇ ਵੀ ਆਹ ਫੁੱਲ ਨਾ ਇਸ ਤਰ੍ਹਾਂ, ਤਾਂ ਦੂਸਰੀ ਟਾਹਣੀ ਤੇ ਵੀ ਹੈਗੇ ਨਾ। ਤਾਂ ਨਾਲ ਦੀ ਨਾਲ ਸਾਡੇ ਸਕੂਲ ਦਾ ਜੋ ਖੁਸ਼ੀ ਦਾ ਸਬੱਬ ਇਹ ਵੀ ਹੈ ਵੀ ਹੋਰ ਵੀ ਵੱਖ-ਵੱਖ ਤਰ੍ਹਾਂ ਦੇ ਫਲਦਾਰ ਬੂਟੇ ਇੱਥੇ ਲੱਗੇ ਹੋਏ ਹਨ। ਤਾਂ ਉਹਨਾਂ ਦੇ ਵਿੱਚੋਂ ਇਹ ਜੋ ਬੂਟੇ ਨੇਗੇ ਉਹ ਆੜੂਆਂ ਦੇ ਨਾ। ਪਿਛਲੀ ਵਾਰ ਅਮਰੂਦ ਬਹੁਤ ਜ਼ਿਆਦਾ ਲੱਗੇ ਸੀ, ਅਨਾਰਾਂ ਦੇ ਵੀ ਬੂਟੇ ਹਨ। ਤਾਂ ਇਸ ਤਰ੍ਹਾਂ ਜੋ ਅਸੀਂ ਸ਼ੌਂਕ ਨਾਲ ਇਹਨਾਂ ਨੂੰ ਲਗਾਉਂਦੇ ਹਾਂ, ਪਾਲਦੇ ਹਾਂ, ਤਾਂ ਉਸ ਦੇ ਰੂਪ ਦੇ ਵਿੱਚ ਵੱਖ-ਵੱਖ ਜੋ ਫਲਾਂ ਦੇ ਰੁੱਖ ਨੇ ਉਹ ਸਾਡੇ ਸਕੂਲ ਦਾ ਹਿੱਸਾ ਬਣ ਰਹੇ ਨੇ। ਬਹੁਤ ਬਹੁਤ ਧੰਨਵਾਦ ਜੀ।